ਔਰ ਲੋਕਾਂ ਦਾ ਸਾਹ ਦੇਖ ਕੇ ਠਾਠਾ ਮਾਰਦਾ ਜੋਸ਼ ਦੇਖ ਕੇ ਕੋਈ ਕਾਰਨ ਨਹੀਂ ਹੈ ਕਿ ਕਿਸੇ ਕਿਸਮ ਦੀ ਦਿੱਕਤ ਆਵੇ ਅਸੀਂ ਬਹੁਤ ਵੱਡੇ ਮਾਰਜਨ ਨਾਲ ਇਹ ਚੋਣ ਜਿੱਤਾ। ਸ੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਵਿਜੇ ਇੰਦਰ ਸਿੰਘਲਾ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਮਠਾ ਟੇਕ ਕਾਲਪੁਰਖ ਦਾ ਸ਼ੁਕਰਾਨਾ ਕੀਤਾ। ਇਸ ਮੌਕੇ ਉਹਨਾਂ ਦੀ ਧਰਮਪਤਨ ਦੀਪਾ ਸਿੰਘਲਾ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕਨਵਰਪਾਲ ਸਿੰਘ ਸਾਬਕਾ ਕੈਬਨਿਟ ਮੰਤਰੀ ਬਲਵੀਰ ਸਿੰਘ ਸਿੱਧੂ ਸਾਬਕਾ ਵਿਦਾਨਕਾਰ ਗੁਰਿਕਬਾਲ ਕੌਰ ਬਬਲੀ ਯੂਥ ਕਾਂਗਰਸ ਦੇ ਸਾਬਕਾ ਪ੍ਰਧਾਨ ਵਰਿੰਦਰ ਸਿੰਘ ਟਿੱਲੋ ਸਾਬਕਾ ਚੇਅਰਪਰਸਨ ਗੁਰਸ਼ਰਨ ਕੌਰ ਰੰਦਾਵਾ ਵੀ ਉਹਨਾਂ ਨਾਲ ਸਨ ਬਾਅਦ ਵਿੱਚ ਗੱਲਬਾਤ ਕਰਦਿਆਂ ਕਾਂਗਰਸੀ ਉਮੀਦਵਾਰ ਸਿੰਘਲਾ ਨੇ ਕਿਹਾ ਕਿ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਵਰਗੀ ਪਵਿੱਤਰ ਅਤੇ ਧਾਰਮਿਕ ਨਗਰੀ ਤੋਂ ਟਿਕਟ ਦੇ ਕੇ نوازਿਆ ਹੈ جس لیے وہ جتنے ہائی کمان دے ਧੰਨਵਾਦੀ ਹਨ ਉੱਥੇ ਹੀ ਇਸ ਪਵਿੱਤਰ ਧਰਤੀ ਦੀ ਸੇਵਾ ਕਰਕੇ ਉਹ ਆਪਣੇ ਆਪ ਨੂੰ ਵੱਡ ਪਾਗੇ ਸਮਝਣਗੇ ਉਹਨਾਂ ਕਿਹਾ ਕਿ શ્રી ਅਲੰਕਪੁਰ ਸਾਹਿਬ ਨਾਲ ਉਹਨਾਂ ਦੀ ਬਹੁਤ ਪੁਰਾਣੀ ਸਾਂਝ ਹੈ ਉਹ ਇਸ ਧਰਤੀ ਲਈ ਕੋਈ ਬਾਹਰਲੇ ਨਹੀਂ ਹਨ ਕਿਉਂਕਿ ਉਹਨਾਂ ਦੇ ਪਿਤਾ ਸੰਤ RAM ਸਿੰਘ ਲਾ ਇਸ ਹਲਕੇ ਦੇ ਵਿਧਾਨਕਾਰ ਤੋਂ ਬਾਅਦ ਮੁੱਖ ਮੰਤਰੀ ਬਣੇ ਮਰਹੂਮ ਗਿਆਨੀ ਜੈਲ ਸਿੰਘ ਦੇ ਰਾਜਸੀ ਸਲਾਹਕਾਰ ਰਹੇ ਹਨ नहीं हो रहे आज जरा मेरी भैन आ गई देखो ता हूँ यज्ञ संपूर्ण हो गया वैन यू कम एवरीथिंग फाइन चलो विजेंद्र जी मेहनत करना मेरी हमेशा सोच रही है और मेहनत करके ही मैं हमेशा गुरु महाराज का आशीर्वाद के लोगों का प्यार के आशीर्वाद मिले और अज उसे सदका जो कांग्रेस पार्टी ने इस पवित्र धरती की सेवा वास्ते ਮੈਨੂੰ ਕਾਂਗਰਸ ਪਾਰਟੀ ਦਾ ਉਮੀਦਵਾਰ ਬਣਾ ਕੇ ਨਾਮਜ਼ਦ ਕੀਤਾ ਹੈ ਮੈਂ ਲਗਾਤਾਰ ਆਪਣੇ ਉਸੇ ਸੋਚ ਨਾਲ ਆਪਣੇ ਅੱਜ ਇਲਾਕੇ ਦੇ ਸਾਰੇ ਸੰਗਤ ਨਾਲ ਮੁਹਾਲੀ ਤੋਂ ਲੈ ਕੇ શ્રી ਨਨਪੁਰ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਵਾਸਤੇ ਹਾਜ਼ਰ ਹੋਇਆ ਆਸ਼ੀਰਵਾਦ ਲੈਣ ਲਈ ਗੁਰੂਮਾਰਾ ਆਸ਼ੀਰਵਾਦ ਲੈਣ ਲਈ ਹਾਜ਼ਰ ਹੋਇਆ ਔਰ ਆਉਣ ਵਾਲੇ ਸਮੇਂ ਚ ਇੱਕੋ ਹੀ ਸੋਚ ਹੈ ਕਿ ਮਿਹਨਤ ਨਾਲ ਜਿਸ ਤਰ੍ਹਾਂ ਪਹਿਲਾਂ ਆਪਣੀ ਹਰ ਜ਼ਿੰਮੇਵਾਰੀ ਨੂੰ ਚਾਹੇ ਉਹ ਕਦੇ ਪਾਰਟੀ ਦੀ ਜ਼ਿੰਮੇਵਾਰੀ ਪੂਰੇ ਹਿੰਦੁਸਤਾਨ ਚ ਕਰੇ ਲਈਏ ਤੇ ਚਾਹੇ ਪਾਰਟੀ ਦੀ ਜ਼ਿੰਮੇਵਾਰੀ ਬਤੌਰ ਐਮਪੀ ਆ ਐਮਐਲਏ ਬਣ ਕੇ ਸੰਗੂ ਦੀ ਸੇਵਾ ਵਿੱਚ ਮਿਲੀਏ ਉਸੇ ਤੰਦੇਹੀ ਨਾਲ ਮਿਹਨਤ ਨਾਲ ਇਸ ਗੁਰੂ ਦੀ ਨਗਰੀ ਦੀ ਸੇਵਾ ਵੀ ਉਸੇ ਸੋਚਣਾ ਕਰਨਾ ਚਾਹੁੰਦਾ ਔਰ ਪੂਰਾ ਵਿਸ਼ਵਾਸ ਹੈ ਕਿ ਜਿਸ ਤਰ੍ਹਾਂ ਪਿਆਰ ਤੇ ਸਤਕਾਰ ਅੱਜ ਇਸ ਇਲਾਕੇ ਦੀ ਸੰਗਤ ਨੇ ਦਿੱਤਾ ਹੈ ਵੱਡੇ वह आशीर्वाद आने वाले समय से इस इलाके की सेवा का लोगों वालों आनंदपुर साहब जी पवित्र धरती वालों मिलेगा और आने वाले समय से इस इलाके की जरूरत है कि इस इलाके की जरूरत है नौजवान बच्चों के प्रति या इलाक की तरक्की प्रति वो तो सारिया गलों का टीचा बन के आने वाले समय से इस इलाके की आवाज़ को पार्लियामेंट्स भी बुलंद करा और जो भारत सरकार जुड़े हुए महकमे के नाल जुड़िया हुई समस्यावान हो ਉਨਾਂ ਨੂੰ ਹਾਲ ਕਰਾਉਣ ਵਾਸਤੇ ਕੰਮ ਕਰਾਂਗੇ ਸਰਕਾਰ ਕਹਿੰਦੀ ਦੋ ਸਾਲ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ ਸਰਕਾਰ ਕਹਿੰਦੀ ਅਸੀਂ ਕਾਫੀ ਵਾਅਦੇ ਜਿਹੜੇ ਪੂਰੇ ਕਰ ਦਿੱਤੇ ਆ ਲੋਕ ਸਾਡੇ ਕੋ ਖੁਸ਼ ਆ ਦੇਖੋ ਇਹੀ ਕਾਰਨ ਹੈ ਕਿ ਸ਼ਾਇਦ ਅੱਜ ਕਿਤੇ ਕਿਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਪਿੰਡਾਂ ਵਿੱਚ ਜਾਣ ਤੋਂ ਰੋਕਿਆ ਜਾਂਦਾ ਹੈ ਇਹ ਸਾਰੀਆਂ ਗੱਲਾਂ ਚੋਣਾਂ ਦੇ ਵਿੱਚ ਉਦੋਂ ਸਾਹਮਣੇ ਆਉਂਦੀਆਂ ਜਦੋਂ ਵੋਟਾਂ ਪੈਂਦੀਆਂ ਤੇ ਨਤੀਜੇ ਆ ਜਾਂਦੇ ਆ तो इस करके तो मैं ये जरूर समझदा कि आने वाले समय च जो वोटा पैनगियाँ चोणा हो नतीजे आज तुम देखोगे कांग्रेस पार्टी की वही जित पूरे पंजाब चलो मेरे वास्ते इलाका मेरे वास्ते ये इलाका कोई नवा इलाका नहीं ਮੈਨੂੰ ਪਹਿਲਾਂ ਬਤੌਰ ਯੂਥ ਕਾਂਗਰਸ ਪ੍ਰਧਾਨ ਬਣ ਕੇ ਜ਼ਿੰਮੇਵਾਰੀ ਮਿਲੀ ਔਰ ਮੈਂ ਇਸ ਇਲਾਕੇ ਵਿੱਚ ਆਪਣੇ ਸਾਰੇ ਬਲਾਕਾਂ ਚ ਪੂਰੇ ਪੰਜਾਬ ਚ ਆਪਣੀ ਜ਼ਿੰਮੇਵਾਰੀ ਨਿਭਾਈ ਔਰ ਉਸ ਤੋਂ ਬਾਅਦ ਜਦੋਂ ਮੈਨੂੰ ਕਾਂਗਰਸ ਪਾਰਟੀ ਦਾ ਵਜ਼ੀਰ ਬਣ ਕੇ ਸੇਵਾ ਨਿਭਾਉਣ ਦਾ ਮੌਕਾ ਮਿਲਿਆ ਤਾਂ ਮੇਰਾ ਇਹ ਰੋਪੜ ਜ਼ਿਲ੍ਹਾ ਮੇਰਾ ਡਿਸਟ੍ਰਿਕਟ ਇਨਚਾਰਜ ਡਿਸਟ੍ਰਿਕਟ ਸੀਗਾ ਔਰ ਇਸ ਤੋਂ ਪਹਿਲਾਂ ਮੇਰੇ ਬਜ਼ੁਰਗਾਂ ਨੂੰ ਯਾਨੀ ਜ਼ੈਲ ਸਿੰਘ ਜੀ ਦੇ ਵਕਤ ਉਹਨਾਂ ਦਾ ਨਿੱਜੀ ਸਲਾਹਕਾਰ ਹੋਣ ਦੇ ਨਾਤੇ ਗੈਨੇਡੀ ਉਰੋਂ ਲੋਕ ਸਭਾ ਦੇ ਐਮਪੀ ਵੀ ਰਹੇ ਬਾਅਦ ਮੁੱਖ ਮੰਤਰੀ ਬਣੇ ਔਰ ਮੇਰੇ ਪਿਤਾ ਜੀ 5 ਸਾਲ ਪੋਲਿਟਿਕਲ ਸੈਕਟਰੀ ਦੇ ਰੂਪ ਵਿੱਚ ਉਹਨਾਂ ਦਾ ਕੰਮ ਕੀਤਾ। ਤੋਂ ਇਸ ਇਲਾਕੇ ਨਾਲ ਇੱਕ ਮੇਰੀ ਨਿੱਜੀ ਤੇ ਪੁਰਾਣੀ ਸਾਡੇ ਪਰਿਵਾਰ ਦੀ ਸਾਂਝ ਹੈ ਔਰ ਜਦੋਂ ਮੈਨੂੰ ਵੀ ਵਜ਼ੀਰ ਬਣ ਕੇ ਜ਼ਿਲ੍ਹਾ ਅਲੋਟ ਹੋਣਾ ਸੀ ਤਾਂ ਮੈਂ ਵੀ ਉਸ ਵੇਲੇ ਦੇ ਮੁੱਖ ਮੰਤਰੀ ਸਾਹਿਬ ਨੂੰ ਇਹ ਹੀ ਕਿਹਾ ਸੀ ਕਿ ਮੈਨੂੰ ਵੀ ਇਸ ਇਲਾਕੇ ਦੀ ਸੇਵਾ ਕਰਵਾਸੇ ਮੌਕਾ ਦਿਦਾਵੇ ਤਾਂ ਮੈਂ ਇੱਕੋ ਇਲਾਕੇ ਵਾਸਤੇ ਨਵੀਂ ਪਿਛ ਨਹੀਂ ਅੱਜ ਦਾ ਜੋ ਪਿਆਰ ਲੋਕਾਂ ਦਾ ਮੁਹਾਲੀ ਤੋਂ ਜਿੱਸਾ ਸਿੱਧੂ ਸਾਹਿਬ ਨੇ ਚਾਲੂ ਕਰਾਇਆ ਤੇ ਉਰੇ ਆਕੇ ਵਾਣਾ ਸਾਹਿਬ ਤੇ ਰਾਹ ਦੇ ਵਿੱਚ ਸਾਰੇ ਸਾਡੇ ਹਲਕਾਂ ਇੰਚਾਰਜ ਸਹਿਬਾਨਾਂ ਨੇ ਜੋ ਪਿਆਰ ਤੇ ਸਤਿਕਾਰ ਦਿੱਤਾ ਹੈ ਔਰ ਜੋ ਆਸ਼ੀਰਵਾਦ ਉਹਨੇ ਗੁਰੂ ਮਹਾਰਾਜ ਦੇ ਚਰਨਾ ਚਾਕੇ ਮਿਲਿਆ ਉਸ ਤੋਂ ਇੱਕ ਗੱਲ ਸਮਝ ਆਉਂਦੀ ਹੈ ਆਪਣੇ ਦਿਲ ਨੂੰ ਕਿ ਜੇ ਇਨਸਾਨ ਕਦੇ ਸੱਚੀ ਤੇ ਸੁੱਚੀ ਸੇਵਾ ਹਰ ਜ਼ਿੰਮੇਵਾਰੀ ਦੇ ਨਾਲ ਕਰਦਾ ਹੈ ਤਾਂ ਪ੍ਰਮਾਤਮਾ ਉਹਨੂੰ ਜੂਰ ਭਾਗ ਦਿੰਦਾ ਹੈ ਇਹ ਤਾਂ ਹਲੇ ਭਾਜੀ ਇਹ ਤਾਂ ਹਲੇ ਭਾਜੀ ਚੋਣ ਚੱਲ ਨਹੀਂ ਹੈ ਸਰ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਅੱਜ ਤੱਕ ਅੱਜ ਕੋਈ ਆਪਣੇ ਆਪ ਨੂੰ ਆਪਣੀ ਜ਼ਿੰਦਗੀ ਨੂੰ ਮਹਫੂਜ਼ ਨਹੀਂ ਫੀਲ ਕਰਦਾ ਹਰ ਬੰਦਾ ਸੇਫ ਫੀਲ ਨਹੀਂ ਕਰਦਾ ਤਾਂ ਇਸ ਦਾ ਇਹੀ ਕਾਰਨ ਹੈ ਕਿ ਪੰਜਾਬ ਅਜੇ نیچے ਜਾ ਰਿਹਾ ਹੈ ਇਹੀ ਕਾਰਨ ਹੈ ਕਿ ਪੰਜਾਬ ਦੇ ਲੋਕਾਂ ਨੂੰ ਜੋ ਬਦਲਾਅ ਦਾ ਨਾਰਾ ਦੇ ਕੇ ਆਮ ਆਦਮੀ ਪਾਰਟੀ ਸਰਕਾਰ ਆਈ ਸੀ ਤੇ ਅੱਜ ਤਾਂ ਹੀ ਤਾਂ ਲੋਕ ਉਸ ਪਾਰਟੀ ਤੋਂ ਆਪਣੇ ਆਪ ਨੂੰ ਥੋੜਾ ਦੂਰ ਕਰਨਾ ਚਾਹੁੰਦੇ ਹਨ ਪੰਜਾਬ 'ਚ ਕਰਜ਼ੇ ਦੀ ਲੈ ਕੇ ਕਿਵੇਂ ਦੇਖਦੇ ਹੋ ਸਰ ਪੰਜਾਬ 'ਚ ਕਰਜ਼ਾਈ ਹੋ ਰਿਹਾ ਇਹ ਦੱਸੋ ਜਿਹਾ ਕਿਵੇਂ ਦੇਖੀ ਮੈਂ ਉਹੀ ਤਾਂ ਕਹਿ ਰਿਹਾ ਨਾ ਕਿ ਜੇ ਤੁਸੀਂ ਹਰ ਚੀਜ਼ ਨੂੰ ਬਿਨਾ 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 ਆਮਦਨ ਸਰਕਾਰ ਸੂਬੇ ਸੂਬੇ ਦੀ ਸੂਬੇ ਦੀ ਆਮਦਨ ਉਹ ਬਿਨਾ ਜਨਰੇਟ ਕੀਤੇ ਦੇਖੋ ਕਿਸੇ ਵੀ ਸੂਬੇ ਦੀ ਡਿਵੈਲਪਮੈਂਟ ਹੈ ਜਦੋਂ ਉਹ ਉਦੋਂ ਹੁੰਦੀ ਹੈ ਜਦੋਂ ਬਾਹਰਲਾ ਉਦਯੋਗਪਤੀ ਆ ਕੇ ਸਾਡੇ ਸੂਬੇ ਚ ਇਨਵੈਸਟਮੈਂਟ ਕਰਦਾ ਹੈ ਜਦੋਂ ਬਾਹਰਲੀ ਇਨਵੈਸਟਮੈਂਟ ਆਉਂਦੀ ਹੈ ਉਦੋਂ ਹੀ ਸੂਬੇ ਅਪਗ੍ਰੇਡ ਹੁੰਦੇ ਹਨ ਸੂਬੇ ਆਰਥਿਕ ਤੌਰ ਤੇ ਮਜ਼ਬੂਤ ਹੁੰਦੇ ਹਨ ਰੋਜ਼ਗਾਰ ਦੇ ਪ੍ਰਬੰਧ ਹੁੰਦੇ ਹਨ ਤੋ ਇਸ ਕਰਕੇ ਅੱਜ ਜਦੋਂ ਕੋਈ ਇਨਵੈਸਟਮੈਂਟ ਹੀ ਬਾਹਰੋਂ ਨਹੀਂ ਆ ਰਹੀ ਇਸ ਪੱਧਰ ਦੀ ਤਾਂ ਸੂਭਾ ਵੀ ਕਮਜ਼ੋਰ ਹੋ ਰਹਾ ਹੈ ਕਰਜ਼ਾ ਵੀ ਵਧ ਰਹੇ ਹੈ ਤੇ ਬੇਰੋਜ਼ਗਾਰੀ ਵੀ ਵਧ ਰਹੀ ਹੈ ਔਰ ਨਸ਼ਾ ਵੀ ਵਧ ਰਿਹਾ ਹੈ ਇਧਰ ਤੁਹਾਨੂੰ ਪਤਾ ਛੁਟਕੀਆਂ ਮਾਰ ਕੇ ਕਰਨ ਵਾਲੇ ਕੰਮ ਸੀਗੇ ਕਿ ਕਿੱਥੇ ਪਹੁੰਚੇਗਾ ਮ ਆਪਾਂ ਨੂੰ ਸਭ ਨੂੰ ਪਤਾ ਮੈਂ ਅੱਜ ਨਾ ਮੈਂ ਗੁਰੂ ਸਾਹਿਬ ਦੇ ਅੱਜ ਸਾਹਿਬ ਕਿੰਦਾਂ ਦੀਆਂ ਤਿਆਰੀਆਂ ਨੇ ਅੱਜ ਕੈਂਡੀਡੇਟ ਮੱਥਾ ਦੇਖਣ ਵੀ ਆਏ ਨੇ ਤੇ ਕਿੰਨਾ ਕੁ ਦੋਸ਼ਾ ਤੇ ਕਿੰਨੀ ਕੁ ਮਿਹਨਤ ਕਰਦੇ ਹੋ ਗੁਰੂ ਘਰ ਤੇ ਹੁੰਦੇ ਆ ਸਵੇਰੇ 9 ਵਜੇ ਦਾ ਕਾਫਲਾ ਚੱਲਿਆ ਹੋਇਆ ਹੈ ਇਨਾ ਅਤਸ਼ਾ ਪਹਿਲੀ ਵਾਰ ਦੇਖਿਆ ਲੋਕਾਂ ਦੇ ਵਿੱਚ ਕਿ ਲੋਕ ਆਪ ਮਹਾਰੇ ਸੜਕਾਂ ਦੇ ਉੱਪਰ ਨੇ ਇਹਨੇ ਸਾਰੇ ਸੜਕਾਂ ਭਰਿਆ ਪਿਆ ਸੀ ਘੱਟੋ ਘੱਟ 15 ਸਟਾਪੇਜ ਲੈ ਕੇ ਮਹਾਲੀ ਤੋਂ ਮਨਪੁਰ ਸਬਤ ਤੱਕ ਹੋਏ ਨੇ ਔਰ ਇੰਨੀ ਧੁੱਪ ਦੇ ਬਾਵਜੂਦ ਇਹਦੀ ਗਾਰਜਵਾਦ ਦੇ ਲੋਕਾਂ ਦਾ ਆਪ ਮਹਾਰੇ ਆਉਣਾ ਇਹ ਬਹੁਤ ਵੱਡੀ ਇੱਕ ਮੈਕਨਰਾਂ ਦੀ ਪ੍ਰਾਪਤੀ ਹੈ ਔਰ ਲੋਕ ਚਾਹੁੰਦੇ ਨੇ ਕਿ ਜੋ ਨਿਜਾਮ ਚਾਹੋ ਸੈਂਟਰ ਦਾ ਚਾਹੇ ਪੰਜਾਬ ਦਾ ਜਿਨੂੰ ਸ਼ੇਤੀ ਬਦਲਾ ਜਾਵੇ 1950 ਆਪਲਾ ਅਸੀਂ ਜੀਤ ਮਾਨ ਅੰਦਰ ਹੈਗੇ ਉਹ ਕਹਿੰਦੇ ਵੀ ਅਸੀਂ ਸਿੱਧੂ ਧਰੇ ਨਾਲ ਸੰਬੰਧਿਤ ਹੈਗੇ ਆ ਨੰਦੇ ਉਸੇ ਸਿੱਧੂ ਤੇ ਸਾਡੇ ਨੂੰ ਜੇਕਰ ਮਾਣ ਸਨਮਾਨ ਨਹੀਂ ਮਿਲਿਆ ਤਾਂ ਅਸੀਂ ਕੋਈ ਚੋਣ ਫਰਚਾਰ ਜਿਹੜਾ ਨਹੀਂ ਕਰਾਂਗੇ ਦੇਖੋ ਉਹਨਾਂ ਦੇ ਆਪਣੇ ਵਿਚਾਰ ਹੋ ਸਕਦੇ ਮੈਨੂੰ ਪਤਾ ਉਸਦੀ ਕੌਂਸਲ ਮੈਨ ਆਦਮੀ ਹੈਗਾ ਉਹ ਪ੍ਰਚਾਰ ਕਰਨਗੇ ਜਰੂਰ ਉਹਨਾਂ ਦਾ ਉਸ ਨਾਲ ਸੰਬੰਧ ਕਿ ਉਹ ਬਚਾਵਾ ਤੇ ਮਾਣ ਸਨਮਾਨ ਪੂਰਾ ਦਿੱਤਾ ਪਾਰਟੀ ਨੇ ਦੋ ਤਿੰਨ ਵਾਰੀ ਐਮਐਲਏ ਬਣੇ ਨੇ ਐਸੀ ਗੱਲ ਤਾਂ ਨਹੀਂ ਹੈ ਵਾਰਸਕਾਰ ਤਾਂ ਬਹੁਤ ਉਤਨਾ ਤੇ ਅੱਗੇ ਵੀ ਮਿਲਦਾ ਰਹਿਣਾ ਸਰ 2 ਸਾਲ ਹੋ ਗਏ ਆ ਸਰਕਾਰ ਚੱਲਦੀ ਐ ਨੂੰ ਕਿਵੇਂ ਕਾਰਗੁਜ਼ਾਰੀ ਦੇਖਦੇ ਹੋ ਜੀ ਦੇਖੋ ਜਿਹੜੇ ਅੱਜ ਦਾ ਹਯੋਮ ਇਕੱਠਾ ਹੋਣਾ ਹਜ਼ਾਰਾਂ ਦੀ ਗਿਣਤੀ ਲੋਕਾਂ ਦਾ ਆਪਣਾ ਸਵਾਗਤ ਕਰਨਾ ਤੇ ਨਾਲ ਨਾਲ ਕਾਫਲੇ ਚੱਲਣਾ ਇਹ ਸਭ ਲੋਬੇ ਸਰਕਾਰ ਦੀ ਜਿਹੜੇ ਨਕਾਮੀਆਂ ਨੇ ਇਸ ਵਰਕੇ ਦੇ ਲੋਕ ਇਸ ਸਰਕਾਰ ਦੇ ਅਪੋਰਟਸਰ ਤੇ ਇੰਨੀ ਪਾੰਦਾ ਚੁੱਕੇ ਸਰਕਾਰ ਦਾਵਾ ਕਰ ਰਹੀ ਵੀ ਸਾਰੇ ਵਾਦੇ ਪੂਰੇ ਕਰ ਦਿੱਤੇ ਜੀ ਮੰਨਦੇ ਹੋ ਜੀ ਇਸ ਨੂੰ ਜੇ ਵਾਦੇ ਪੂਰੇ ਹੁੰਦੇ ਹੋਏ ਪਰ ਜਿਹੜੇ ਇਹ ਜੋ ਜਾਂਦੇ ਨੇ ਆਪਣੇ ਮੁੱਖ ਮੰਤਰੀ ਸਾਹਿਬ ਆਪਣੇ ਰੋਡ ショਅ ਦੇ ਉੱਤੇ ਤੇ ਲੋਕ ਪ੍ਰੋਟੈਸਟ ਕਰਦੇ ਰਹੇ ਜਾਂ ਇਹਨਾਂ ਦੇ ਜਿਹੜੇ ਮੰਤਰੀ ਸਾਹਿਬਾਂ ਜਾਂ ਐਮਐਲਏ ਸਾਹਿਬਾਂ ਪੰਨੇ ਜਾਂਦੇ ਨੇ ਜਰ ਆਪਣੇ ਹਰ ਕੰਮ ਉੱਤੇ ਵਿਰੋਧ ਕਿਉਂ ਹੁੰਦਾ ਹੈ ਕਿ ਸਾਰੇ ਵਾਅਦੇ ਪੂਰੇ ਕਰਦਾ ਸ਼ਾਇਦ ਇਹ ਗੱਲ ਨਾ ਹੁੰਦੀ ਔਰ ਇਵਨ ਸੈਂਟਰ ਦੀ ਸਰਕਾਰ ਨੇ ਵੀ ਜੋ ਲੋਕਾਂ ਨਾਲ ਸਭ ਤੋਂ ਵੱਡਾ ਫਰਾਡ ਸਾਡੇ ਕਿਸਾਨਾਂ ਤੇ ਪੰਜਾਬ ਦੇ ਕਿਸਾਨਾਂ ਨਾਲ ਕੀ ਤੰਤ ਕਿਸਾਨਾਂ ਨਾਲ ਕੀਤਾ ਤੁਹਾਡੇ ਸਾਰੇ ਸਾਹਮਣੇ ਆ ਕਿ ਐਡਾ ਵੱਡਾ ਵਾਅਦਾ ਕਰਕੇ ਵਿਸ਼ਵਾਸ ਦਿੱਤਾ ਕਿ ਸਸਪੈਂਡ ਕਰਤੇ ਰੱਦ ਨਹੀਂ ਕੀਤੇ ਕਾਨੂੰਨ ਜਿਹੜੇ ਸੀਗੇ ਤੇ ਅੱਜ ਸਾਡਾ ਕਿਸਾਨ ਵੀ ਬਿਜੂਰੀ ਸੜਕਾਂ ਉੱਤੇ ਆ ਇਹ ਸਾਰੀਆਂ ਸਰਕਾਰਾਂ ਦੋਨੋਂ ਸਰਕਾਰਾਂ ਸੈਂਟਰ ਦੀ ਪੰਜਾਬ ਦੇ ਕਿਉਂ ਇਹ ਅੱਜ ਲੋਕ ਜੋ ਉਹਦਾ ਬਦਲਾਅ ਦੇ ਤਰ੍ਹਾਂ ਲੋਕਾਂ ਨੇ ਵੋਟਾਂ ਪਾਈ ਅੱਜ ਨੂੰ ਖਬਰ ਤੱਕ ਕਿ ਉਹ ਸਾਡੇ ਦਾ ਬਾਹਰੀ ਉਮੀਦਵਾਰ ਦਾ ਰੋਣਾ ਪੈ ਰਹਿਣਾ ਅਸਲੀ ਬਾਾਈ ਉਹ ਕਿਹਦੇ ਨਰ ਪੰਜਾਬ ਚੋਂ ਹੀ ਆ। ਔਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਗਿਆਨੀ ਜੈਲ ਸਿੰਘ ਇੱਥੋਂ ਪਹਿਲਾ ਸਭ ਤੋਂ ਪਹਿਲਾ ਇੱਥੇ ਆਪਣਾ ਨਿਸ਼ਾਨ ਦਿੱਤੇ ਸੀ ਜਦੋਂ ਮੁੱਖ ਮੰਤਰੀ ਬਣੇ ਆ। ਇਹਨਾਂ ਦੇ ਪਿਤਾ ਜੀ ਸਬਸੀ ਦੀ ਸੰਤਰਾ ਸਿੰਘ ਰਾਜ ਜੀ ਉਹਨਾਂ ਦੇ ਨਾਲ ਪਰਸ਼ਾਵਾਂ ਬੜ ਕੇ ਰਹੇ ਨੇ। ਔਰ ਐਸੀ ਗੱਲ ਇਹ ਬੰਦਾ ਹੈ ਤਾਂ ਪੰਜਾਬ ਦੇ ਵਿੱਚੋਂ ਨੇ ਜਿਹੜੇ ਬਾਕੀ ਲੋਕ ਕਹਿੰਦੇ ਅੰਦਰੋਂ ਨੇ ਮਾਨਵਿੰਦਰ ਕੰਗਰ ਰਾਜਸਥਾਨ ਤੋਂ ਆਇਆ ਤੇ ਉਹ ਪਟਿਆਲੇ ਤੋਂ ਆਇਆ ਪਰ ਇਹ ਤਾਂ ਇਹਨਾਂ ਦਾ ਬਹੁਤ ਇਸ ਇਲਾਕੇ ਨਾਲ ਬਹੁਤ ਜ਼ਿਆਦਾ ਸਨੇਹ ਹੈ ਸ਼ੁਰੂ ਤੋਂ ਹੀ। ਸਰ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ? ਪਾਰਟੀ ਦੇ ਵਿੱਚ ਦੇਖੋ ਸਾਡਾ ਕਿਸੇ ਨਾ ਕੋਈ ਮੁਕਾਬਲਾ ਸਾਡੀ ਪਾਰਟੀ ਜਿਹੜੀ ਹੈ ਇਸ ਵੇਲੇ ਬਹੁਤ ਤੇ ਅੰਗੇ ਬਹੁਤ ਦਾ ਪੂਰੇ ਪੰਜਾਬ ਜਿੱਤ ਗਿਆ ਹੈ ਜੀ ਔਰ ਲੋਕ ਚੌਧਰੀ ਦੇ ਕਾਂਸ ਦਾ ਸਰਕਾਰ ਦੁਬਾਰਾ ਪੰਜਾਬ ਚ ਬੱਢੀ ਪੰਜਾਬ ਚ ਕਿੰਨੇ ਕਿ ਸੀਟਾਂ ਦਾ ਦਾਵਾ ਕਰਦੇ ਹੋ ਸਰ ਤੇਰਾ ਤੇਰਾ ਕਰਦੇ ਨੇ ਠੀਕ ਹੈ ਠੀਕ ਹੈ ਸਰ ਅੱਜ ਅਸੀਂ ਤਖਸ਼ੀਰ ਕੇਸਰ ਸਾਹਿਬ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਤੇ ਇਹ ਜਿਹੜੀ ਚੋਣ ਦੀ ਜੰਗ ਹੈ ਇਹਨੂੰ ਸ਼ੁਰੂਆਤ ਕਰਨ ਵਾਸਤੇ ਟਕ ਸਭ ਨਤਮਸਤਕ ਹੋਏ ਆ ਤੇ ਹਜ਼ਾਰਾਂ ਹਜ਼ਾਰਾਂ ਦੀ ਤਰ੍ਹਾਂ ਸਾਥੀ ਵੀ ਆਈ ਹੈ ਜਿਹਨੂੰ ਪਤਾ ਲੱਗਿਆ ਹੈ ਕਿ ਅਜ ਰਜਿੰਦਰ ਸਿੰਘ 라 ਜੀ ਨੇ ਅਨੰਪੁਰ ਸਾਹਿਬ ਆਉਣਾ ਕੋ ਸਾਰੇ ਪਹੁੰਚੇ ਆ ਤੁਸੀਂ ਸਾਰੇ ਦੇਖ ਰਹੇ ਆ ਔਰ ਲੋਕਾਂ ਦਾ ਸਾਹ ਦੇਖ ਕੇ ਠਾਠਾ ਮਾਰ ਦਾ ਜੋਸ਼ ਦੇਖ ਕੇ ਕੋਈ ਕਾਰਨ ਨਹੀਂ ਹੈ ਕੀ ਕਿਸੇ ਕਿਸਮ ਦੀ ਦਿੱਕਤ ਆਵੇ ਅਸੀਂ ਬਹੁਤ ਵੱਡੇ ਮਾਰਜਨ ਨਾਲ ਇਹ ਚੁਣ ਦਿੱਤਾ